ਜਦੋਂ ਮਨੁੱਖ ਦੇ ਅੰਦਰ ਗਿਆਨ ਦੀ ਹਨੇਰੀ ਆਉਂਦੀ ਹੈ, ਗਿਆਨ ਦੀ ਸਮਝ ਆਉਂਦੀ ਹੈ, ਤਾਂ ਬਣੇ ਹੋਏ ਵਹਿਮ ਭਰਮ ਸਾਰੇ ਦੇ ਸਾਰੇ ਉਹਦੇ ਜੀਵਨ ਚੋਂ ਨਿਕਲਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਉਹ ਇਹਨਾਂ ਗਿਆਨ ਨੂੰ ਲੈ ਕੇ ਸੰਸਾਰ ਦੇ ਅੰਦਰ ਵਿਚਰਦਾ ਹੈ, ਫਿਰ ਉਹਨੂੰ ਦੋ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇੱਕ ਹੱਕ ਵਾਲੇ ਤੇ ਦੂਜੇ ਵਿਰੋਧ ਵਾਲੇ। ਜਿਹੜੇ ਨਹੀਂ ਸਮਝੇ, ਜਿਹੜੇ ਨਹੀਂ ਪੜ੍ਹੇ ਹੁੰਦੇ, ਜਿਨ੍ਹਾਂ ਨੇ ਨਹੀਂ ਜਾਣਿਆ ਹੁੰਦਾ, ਉਹ ਲੋਕ ਵਿਰੋਧ ਕਰਦੇ ਨੇ। ਜਿਨ੍ਹਾਂ ਨੇ ਕੁਝ ਗਿਆਨ ਸਮਝਿਆ ਹੈ, ਦੱਸਿਆ ਹੈ, ਆਪਣੇ ਜੀਵਨ 'ਚ ਹੰਢਾਇਆ ਹੈ, ਉਹ ਸਾਥ ਦਿੰਦੇ ਨੇ। ਬਸ ਇਸੇ ਤਰੀਕੇ ਦੇ ਨਾਲ ਹੀ ਅੱਜ ਦਾ ਜਿਹੜਾ ਸਮਾਂ ਪਰਸੋਂ ਚੌਥ ਦਾ ਮੈਂ ਦੇਖ ਰਿਹਾ, ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੇ ਬਾਬਤ ਵੀ ਜਿਹੜੇ ਅਗਿਆਨੀ ਲੋਕ ਨੇ ਉਹ ਵਿਰੋਧ ਕਰੀ ਜਾ ਰਹੇ ਨੇ, ਜਿਹੜੇ ਚੰਗੇ ਨੇ ਉਹ ਉਹਨਾਂ ਦੇ ਹੱਕ ਵਿੱਚ ਨੇ। ਇਹ ਤਾਂ ਸਮਾਂ ਦੱਸੇਗਾ ਭਈ ਉਹ ਅੱਗੇ ਜਾ ਕੇ ਕੀ ਕਰਦੇ ਨੇ। ਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਇੱਕ ਪਾਸੇ ਅਸੀਂ ਢੰਡੋਰਾ ਪਿੱਟਦੇ ਹਾਂ ਕਿ ਸਾਡੀ ਏਕਤਾ ਹੈ ਨਹੀਂ, ਸਾਨੂੰ ਏਕਤਾ ਚਾਹੀਦੀ ਹੈ, ਅਸੀਂ ਅਕਾਲ ਤਖਤ ਦੇ ਇਕੱਠੇ ਹੋ ਕੇ, ਨਿਸ਼ਾਨ ਸਾਹਿਬ ਦੇ ਹੇਠਾਂ ਇਕੱਠੇ ਹੋ ਕੇ ਸਿੱਖ ਰਹਿਤ ਮਰਯਾਦਾ ਦਾ ਪ੍ਰਚਾਰ ਕਰਨਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਰਮੌਰ ਦੱਸਣਾ ਹੈ। ਤੇ ਜੇ ਉਹ ਅੱਜ 5 ਸਾਲਾਂ ਬਾਅਦ ਆਪਣੇ ਮਨ ਨੂੰ ਮਨਾ ਕੇ ਕਿਵੇਂ ਉਹਨਾਂ ਨੇ ਆਪਣੇ ਆਪ ਨੂੰ ਬਦਲਣਾ ਹੈ, ਉਹ ਗਏ ਨੇ, ਤੇ ਅੱਜ ਵਿਰੋਧ ਕਿਉਂ? ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੇ ਇਹਨਾਂ 5 ਸਾਲਾਂ 'ਚ ਕੀਤਾ ਕੀ ਹੈ? ਜਦੋਂ ਉਹਨਾਂ ਦੇ ਦੀਵਾਨ ਬੰਦ ਹੋ ਗਏ, ਪੰਜਾਬ ਦੀ ਧਰਤੀ ਵਿਹਲੀ ਸੀ, ਜਿਹੜਾ ਮਰਜ਼ੀ ਉੱਠ ਕੇ ਉੱਥੇ ਦੀਵਾਨ ਲਾ ਸਕਦਾ ਸੀ, ਆਪਣੇ ਮਗਰ ਸੰਗਤਾਂ ਨੂੰ ਲਾ ਸਕਦਾ ਸੀ, ਗੁਰੂ ਗ੍ਰੰਥ ਸਾਹਿਬ ਨਾਲ ਜੋੜ ਸਕਦਾ ਸੀ, ਪਰ ਕਿਸੇ ਨੇ ਕੀਤਾ ਨਹੀਂ। ਇਹ ਕੁਦਰਤੀ ਤਾਕਤ ਹੁੰਦੀ ਹੈ, ਪਰਮਾਤਮਾ ਦੀ ਇੱਕ ਬਖਸ਼ਿਸ਼ ਹੈ ਜੋ ਸਾਡੇ ਅੰਦਰ ਬੈਠਾ ਹੋਇਆ ਸਾਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਜਾਂਦਾ ਹੈ। ਮਿਹਨਤ ਹਰੇਕ ਇਨਸਾਨ ਕਰਦਾ ਹੈ ਭਾਗਾਂ ਵਾਲਿਓ, ਪਰ ਉਸ ਮਿਹਨਤ ਨੂੰ ਰਹਿਮਤ ਕਿਸੇ ਕਿਸੇ ਨੂੰ ਮਿਲਦੀ ਹੈ। ਤੇ ਉਹ ਰਹਿਮਤ ਜੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਮਿਲੀ ਹੈ ਤੇ ਉਹ ਚੰਗਾ ਕਰਮ ਕਰ ਰਹੇ ਨੇ। ਜਿਹੜੇ ਕਹਿੰਦੇ ਨੇ ਉਹਨੇ ਇਸ ਚੀਜ਼ ਨੂੰ ਮਾੜਾ ਕਹਿ ਦਿੱਤਾ, ਉਸ ਚੀਜ਼ ਨੂੰ ਮਾੜਾ ਕਹਿ ਦਿੱਤਾ, ਜਦੋਂ ਤੁਸੀਂ ਖੁਦ ਬਾਣੀ ਪੜ੍ਹੋਗੇ ਸਮਝ ਲੱਗੇਗੀ। ਤੇ ਕਬੀਰ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 331 ਤੇ ਜੋ ਗੌੜੀ ਰਾਗ ਦਾ ਸ਼ਬਦ ਲਿਖਿਆ ਹੈ, ਤੇ ਉਹਨਾਂ ਦੇ ਇਸ ਸ਼ਬਦ ਨੂੰ ਸਮਝੋਗੇ ਤੇ ਤੁਹਾਡੇ ਜੀਵਨ ਅੰਦਰ ਵੀ ਤਬਦੀਲੀ ਆਵੇਗੀ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਕਹਿੰਦੇ, ਹੇ ਭਾਈ ਦੇਖ, ਗਿਆਨ ਦੀ ਹਨੇਰੀ ਆ ਗਈ। ਜਦੋਂ ਦੁਨਿਆਵੀ ਹਨੇਰੀ ਆਉਂਦੀ ਹੈ ਨਾ, ਬੜਾ ਕੁਝ ਉਡਾ ਕੇ ਲੈ ਜਾਂਦੀ ਹੈ।
ਛੱਪਰ ਢਾਹ ਦਿੰਦੀ ਹੈ, ਰੁੱਖ ਪੁੱਟ ਦਿੰਦੀ ਹੈ। ਕਈ ਵਾਰ ਹਨੇਰੀ ਦੇ ਨਾਲ ਚੰਗੀਆਂ ਚੀਜ਼ਾਂ ਵੀ ਪੁੱਟੀਆਂ ਜਾਂਦੀਆਂ ਨੇ, ਉਖੜ ਜਾਂਦੀਆਂ ਨੇ। ਉਹ ਹਨੇਰੀ ਦਾ ਕਸੂਰ ਨਹੀਂ ਹੁੰਦਾ, ਉਹ ਸਾਡੀ ਅਣਦੇਖੀ ਦਾ ਕਸੂਰ ਹੈ ਕਿ ਅਸੀਂ ਉਹਨਾਂ ਚੰਗੀਆਂ ਚੀਜ਼ਾਂ ਨੂੰ ਸੰਭਾਲ ਨਹੀਂ ਸਕੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਅਸੀਂ ਖੜ੍ਹੀਆਂ ਨਹੀਂ ਕੀਤਾ ਸੀ, ਇਸ ਕਰਕੇ ਉਹ ਚੰਗੀਆਂ ਵੀ ਢਹਿ ਗਈਆਂ, ਬੁਰੀਆਂ ਤੇ ਢਹਿਣੀਆਂ ਹੀ ਸੀ। ਏਦਾਂ ਹੀ ਗਿਆਨ ਹੁੰਦਾ ਏ। ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਉਹਨੂੰ ਇੱਕ ਐਂਗਲ ਤੋਂ ਵਿਚਾਰਿਆ ਜਾਂਦਾ ਏ ਤੇ ਬਾਕੀ ਦੂਸਰਾ ਇਨਸਾਨ ਦੂਸਰੇ ਐਂਗਲ ਤੋਂ ਉਹਦਾ ਵਿਰੋਧ ਕਰਦਾ ਏ। ਏਦਾਂ ਦੇ ਗੁਰਬਾਣੀ ਦੇ ਬੇਅੰਤ ਸ਼ਬਦ ਨੇ ਭਾਗਾਂ ਵਾਲਿਓ, ਜਦੋਂ ਆਪਾਂ ਉਹਨਾਂ ਦੀ ਵਿਚਾਰ ਕਰਾਂਗੇ, ਉੱਥੇ ਵੀ ਇਹੀ ਕੁਝ ਹੋ ਰਿਹਾ। ਇੱਕ ਹੱਕ ਵਾਲਾ ਏ, ਇੱਕ ਵਿਰੋਧ ਵਾਲਾ ਏ। ਤੇ ਜਿਹੜਾ ਵਿਰੋਧ ਵਾਲਾ ਏ, ਉਹਨੇ ਪੰਕਤੀਆਂ ਹੀ ਉਹ ਯਾਦ ਕੀਤੀਆਂ ਨੇ ਜਿਹੜੀਆਂ ਉਸ ਇਨਸਾਨ ਦੇ ਸ਼ਬਦਾਂ ਤੇ ਪੰਕਤੀਆਂ ਤੇ ਉਲਟ ਨੇ। ਹੁਣ ਗੁਰਬਾਣੀ ਦਾ ਸਿਧਾਂਤ ਇੱਕੋ ਹੀ ਹੈ, ਪਰ ਸੰਦਰਭ ਦੇ ਵਿੱਚ, ਜਿਸ ਸੰਦਰਭ ਦੇ ਵਿੱਚ ਸ਼ਬਦ ਉਚਾਰਨ ਕੀਤਾ ਏ, ਉਹ ਉਹਦੇ ਚੋਂ ਦੋ ਪੰਕਤੀਆਂ ਲੈ ਕੇ ਜਦੋਂ ਇੱਧਰ ਵਿਚਾਰਾਂਗੇ ਤੇ ਇੱਧਰ ਵਾਲੇ ਸ਼ਬਦ ਦੀਆਂ ਉੱਧਰ ਵਿਚਾਰਾਂਗੇ, ਦੋਵਾਂ ਵੇਲੇ ਹੀ ਸਾਨੂੰ ਟੱਪਲਾ ਲੱਗਣਾ ਏ। ਜੇ ਸਿੱਧਾਂ ਨਾਲ ਗੱਲ ਹੁੰਦੀ ਹੈ, ਜੋਗੀਆਂ ਨਾਲ ਗੱਲ ਹੁੰਦੀ ਹੈ, ਤੇ ਉਦੋਂ ਬਾਅਦ ਕਾਜ਼ੀਆਂ ਮੌਲਾਣਿਆਂ ਦੇ ਨਾਲ ਗੱਲ ਹੁੰਦੀ ਹੈ, ਇਹਨਾਂ ਦੇ ਵਿੱਚ ਸ਼ਬਦਾਂ ਦਾ ਫਰਕ ਹੈ। ਸਮਝਾਇਆ ਜਾ ਰਿਹਾ ਹੈ ਸਾਰਿਆਂ ਨੂੰ। ਇੱਕ ਪਾਸੇ ਬਾਣੀ ਕਹਿੰਦੀ ਹੈ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਤੇ ਦੂਜੇ ਪਾਸੇ ਬਾਣੀ ਨੇ ਇਹ ਵੀ ਗੱਲ ਕਹੀ ਹੈ, ਮੁਸਲਮਾਨ ਮੋਮ ਦਿਲ ਹੋਵੇ। ਹੁਣ ਕੀ ਕਹੋਗੇ? ਤੇ ਬਾਣੀ ਇੱਕ ਦੂਜੇ ਦਾ ਵਿਰੋਧ ਕਰਦੀ ਹੈ? ਨਹੀਂ, ਇਹ ਇੱਥੋਂ ਸਮਝਣ ਦੀ ਲੋੜ ਪੈਣੀ ਹੈ। ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ, ਹਿੰਦੂ ਪੂਜੇ ਦਿਉਹਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਜੇ ਦਿਉਹਰਾ ਨਾ ਮਸੀਤ। ਨਾਮਦੇਵ ਜੀ ਨੇ ਆਪਣੀ ਗੱਲ ਕੀਤੀ ਹੈ, ਨਾ ਮੈਂ ਮੰਦਰਾਂ ਦਾ ਪੁਜਾਰੀ ਹਾਂ, ਨਾ ਮੈਂ ਮਸਜਿਦ ਦਾ ਪੁਜਾਰੀ ਹਾਂ, ਮੈਂ ਤਾਂ ਉਹਦੀ ਸੇਵਾ ਕਰ ਰਿਹਾ, ਉਹਨੂੰ ਪੂਜ ਰਿਹਾ ਜਿਹੜਾ ਘਟ ਘਟ ਦੇ ਅੰਦਰ ਵਸਿਆ ਹੋਇਆ, ਹਰ ਪਾਸੇ ਵਸਿਆ ਹੋਇਆ। ਜਦੋਂ ਧੱਕੇ ਦੀ ਗੱਲ ਕਰਦੇ ਨੇ, ਉਦੋਂ ਉੱਥੇ ਲਫ਼ਜ਼ ਹੋਰ ਨੇ, ਜਦੋਂ ਕਿਸੇ ਨਾਲ ਪਿਆਰ ਪਾਉਣ ਦੀ ਗੱਲ ਕਰਦੇ ਨੇ, ਉਦੋਂ ਸ਼ਬਦ ਹੋਰ ਨੇ। ਇਸ ਕਰਕੇ ਭਾਗਾਂ ਵਾਲਿਓ, ਜਦੋਂ ਵੀ ਗਿਆਨ ਦੀ ਹਨੇਰੀ ਆਉਂਦੀ ਹੈ, ਕਈ ਵਾਰ ਥੋੜ੍ਹੀ ਬਾਹਲੀ ਚੀਜ਼ ਇੱਧਰ ਉੱਧਰ ਹੁੰਦੀ ਜ਼ਰੂਰ ਹੈ। ਰਣਜੀਤ ਸਿੰਘ ਦੇ ਜੀਵਨ ਅੰਦਰ ਜਦੋਂ ਗਿਆਨ ਦੀ ਹਨੇਰੀ ਆਈ ਹੈ, ਉਹਨਾਂ ਦੇ ਕੋਲੇ ਸਟੇਜ ਸੀ, ਉਹਨਾਂ ਬੋਲਿਆ, ਪਰ ਜਿਨ੍ਹਾਂ ਨੇ ਅੱਜ ਤੱਕ ਗਿਆਨ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਵੀ ਨਹੀਂ ਕੀਤਾ, ਉਹਨਾਂ ਨੇ ਵਿਰੋਧ ਕੀਤਾ। ਤੇ ਜਿਨ੍ਹਾਂ ਨੂੰ ਵੇਖ ਕੇ ਉਹਨਾਂ ਨੇ ਪ੍ਰਚਾਰ ਕੀਤਾ ਵੀ ਆਹ ਜਿਹੜਾ ਤਬਕਾ ਹੈ, ਇਹ ਸੱਚ ਬੋਲਦਾ ਹੈ, ਸੱਚ ਦਾ ਪ੍ਰਚਾਰਕ ਹੈ, ਤੇ ਮੈਂ ਵੀ ਏਦਾਂ ਪ੍ਰਚਾਰ ਕਰਾਂ, ਨਾਲ ਉਹ ਵੀ ਨਹੀਂ ਖੜ੍ਹੇ।
ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਕੋਈ ਮਾੜੀ ਗੱਲ ਨਹੀਂ ਗੀ। ਉੱਥੇ ਬੇਅੰਤ ਲੋਕ ਪੇਸ਼ ਹੋਏ ਨੇ, ਸਾਰੇ ਮਾੜੇ ਨਹੀਂ ਹੋ ਜਾਂਦੇ। ਧੁੰਦਾ ਜੀ ਵੀ ਪੇਸ਼ ਹੋਏ ਸੀ, ਢੱਡਰੀਆਂ ਵਾਲਾ ਵੀ ਹੋ ਗਿਆ, ਉਸ ਤੋਂ ਪਹਿਲਾਂ ਹੋਰ ਬੇਅੰਤ ਲੋਕ ਪੇਸ਼ ਹੋਏ ਨੇ। ਉਹ ਇੱਕ ਸਾਡਾ ਸਰਮੌਰ ਘਰ ਵਾ। ਤੇ ਜਿਹੜੇ ਲੋਕ ਇਹ ਕਹਿੰਦੇ ਨੇ, ਮੈਂ ਸੁਣ ਕੇ ਹੈਰਾਨ ਸੀ, ਕਹਿੰਦੇ ਨੇ, ਦੇਖੋ ਜੀ, ਇਹ ਤਾਂ ਤਨਖਾਹੀਏ ਨੇ, ਇਹ ਪੰਜ ਪਿਆਰੇ ਥੋੜ੍ਹੀ ਹੈ, ਇਹ ਤਨਖਾਹੀਏ ਨੇ ਜਿਨ੍ਹਾਂ ਨੇ ਇਹਨੂੰ ਮਾਫ ਕਰ ਦਿੱਤਾ। ਤੇ ਫਿਰ ਜਿੰਨੇ ਵੀ ਆਪਾਂ ਅੰਮ੍ਰਿਤ ਸੰਚਾਰ ਕਰਦੇ ਹਾਂ, ਉੱਥੇ ਸਾਰੇ ਇਨਸਾਨ ਤਨਖਾਹੀਏ ਨੇ, ਉਹ ਤਨਖਾਹਾਂ ਲੈ ਕੇ ਹੀ ਕੰਮ ਕਰਦੇ ਨੇ। ਅੱਜ ਧਰਮ ਦੀ ਦੁਨੀਆ 'ਚ ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਸਾਰਿਆਂ ਦੇ ਪ੍ਰਚਾਰਕਾਂ ਨੂੰ ਘਰ ਚਲਾਉਣ ਵਾਸਤੇ ਪੈਸਾ ਚਾਹੀਦਾ ਹੈ ਤੇ ਸਿੱਖਾਂ ਨੂੰ ਵੀ ਚਾਹੀਦਾ ਹੈ। ਜੇ ਤਾਂ ਤੁਸੀਂ ਇਹ ਗੱਲ ਦੇਖਦੇ ਜੇ ਕਿ ਆਹ ਜਿਹੜੇ ਪੰਜ ਪਿਆਰੇ ਨੇ, ਇਹ ਇੰਨੀ ਤਨਖਾਹ ਲੈਂਦੇ ਨੇ, ਇਹ ਇੱਥੋਂ ਤਨਖਾਹ ਲੈਂਦੇ ਨੇ, ਫਿਰ ਤੁਸੀਂ ਗੁਰੂ ਦੇ ਸਿਧਾਂਤ ਤੋਂ ਬਿਲਕੁਲ ਉਲਟ ਚੱਲ ਰਹੇ ਜੇ। ਗੁਰੂ ਨੇ ਪੰਜਾਂ ਦਾ ਸਿਧਾਂਤ ਦਿੱਤਾ ਸੀ। ਇਹ ਤਾਂ ਕਿਤੇ ਇਤਿਹਾਸ 'ਚ ਨਹੀਂ ਮਿਲਦਾ ਕਿ ਗੁਰੂ ਸਾਹਿਬ ਨੇ ਕਿਹਾ ਹੋਵੇ ਕਿਸੇ ਨੂੰ ਤਨਖਾਹ ਨਾ ਦਿਓ। ਗੁਰੂ ਸਾਹਿਬ ਨੇ ਤੇ ਆਪ ਤਨਖਾਹ ਤੇ ਫੌਜ ਰੱਖੀ ਸੀ। ਤਨਖਾਹਾਂ ਦਿੰਦੇ ਰਹੇ ਨੇ ਟਾਈਮ ਟਾਈਮ ਤੇ, ਜਿਨ੍ਹਾਂ ਨੂੰ ਲੋੜ ਸੀ ਉਹ ਤਨਖਾਹਾਂ ਲੈ ਗਏ, ਜਿਨ੍ਹਾਂ ਨੂੰ ਨਹੀਂ ਲੋੜ ਸੀ ਉਹਨਾਂ ਨੇ ਅੱਗੇ ਹੱਥ ਜੋੜ ਕੇ ਝੋਲੀ ਅੱਡੀ, ਪਾਤਸ਼ਾਹ ਕਿਰਪਾ ਕਰੋ, ਮੇਰੀ ਝੋਲੀ ਭਰ ਦਿਓ, ਮੈਨੂੰ ਆਪਣੀ ਸਿੱਖੀ ਦੀ ਦਾਤ ਬਖਸ਼ਿਸ਼ ਕਰ ਦਿਓ। ਪਰ ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਉਹ ਤਾਂ ਤਨਖਾਹੀਏ ਜੀ, ਉਹ ਤਨਖਾਹ ਤੇ ਕੰਮ ਕਰਦੇ ਨੇ, ਤੇ ਫਿਰ ਪਿਆਰਿਓ, ਅਸੀਂ ਕਦੇ ਵੀ ਖੰਡੇ ਬਾਟੇ ਦੀ ਪੌੜ ਦਾ ਅਸਲੀ ਮਹੱਤਵ ਨਹੀਂ ਸਮਝ ਸਕਦੇ, ਕਿਉਂਕਿ ਸਾਡੇ ਮਨ ਵਿੱਚ ਉਹ ਗੁਰੂ ਦੇ ਪੰਜ ਪਿਆਰੇ ਨਹੀਂ ਚੱਲ ਰਹੇ, ਸਾਡੇ ਦਿਮਾਗ 'ਚ ਤਾਂ ਉਹ ਤਨਖਾਹੀਏ ਵਾੜ ਦਿੱਤੇ। ਇਹ ਵਿਰੋਧ ਕਰਨ ਵਾਲਿਆਂ ਨੇ, ਜਿਹੜੇ ਸਿੱਖੀ 'ਚ ਘੁਸਪੈਠ ਕਰ ਰਹੇ ਨੇ, ਉਹਨਾਂ ਨੇ ਇਹ ਲਫ਼ਜ਼ ਪਾ ਦਿੱਤੇ ਨੇ। ਇਹਨਾਂ ਤੋਂ ਬਚਣ ਦੀ ਲੋੜ ਹੈ। ਜਦੋਂ ਉਹ ਝੁਕਦੇ ਨਹੀਂ ਸੀ, ਉਦੋਂ ਕਹਿੰਦੇ ਸੀ ਹੰਕਾਰਿਆ ਸਾਧ। ਜੇ ਉਹ ਅੱਜ ਝੁਕ ਕੇ ਆ ਗਏ ਨੇ ਤੇ ਅੱਜ ਕਹਿੰਦੇ ਨੇ ਇਹ ਵਿਕ ਗਿਆ ਜਾਂ ਇਹ ਦੋਗਲਾ ਬੰਦਾ ਹੈ। ਇੱਕ ਪਾਸੇ ਅਸੀਂ ਜ਼ੋਰ ਲਾਇਆ ਪਿਆ ਹੈ ਕਿ ਸਾਰੇ ਜਾਣੇ ਅਸੀਂ ਅਕਾਲ ਤਖਤ ਦੇ ਝੰਡੇ ਹੇਠ ਇਕੱਠੇ ਹੋਣਾ ਹੈ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਮੈਂ ਤਾਂ ਇਹ ਕਹਿੰਦਾ, ਜਿਹੜੇ ਬਾਕੀ ਡੇਰੇਦਾਰ ਨੇ, ਉਹ ਵੀ ਆਉਣ ਅਕਾਲ ਤਖਤ ਸਾਹਿਬ ਤੇ, ਤੇ ਆ ਕੇ ਉੱਥੇ ਪੇਸ਼ ਹੋ ਕੇ ਕਹਿਣ, ਅੱਜ ਤੋਂ ਬਾਅਦ ਅਸੀਂ ਆਪਣੀਆਂ ਆਪਣੀਆਂ ਮਰਯਾਦਾਵਾਂ ਛੱਡੀਆਂ, ਅੱਜ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਮਰਯਾਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੋਵੇਗਾ, ਬਾਕੀ ਕਿਸੇ ਗ੍ਰੰਥ ਨੂੰ ਅਸੀਂ ਅੱਗੇ ਪ੍ਰਮੋਟ ਨਹੀਂ ਕਰਾਂਗੇ, ਹਵਾਲੇ ਦਿੱਤੇ ਜਾਣਗੇ, ਪਰ ਗੁਰੂ ਦਾ ਦਰਜਾ ਨਹੀਂ ਦਿੱਤਾ ਜਾਏਗਾ। ਇਹ ਹਿੰਮਤ ਹੋਣੀ ਚਾਹੀਦੀ ਹੈ ਨਾ, ਇਹ ਬਲ ਹੋਣਾ ਚਾਹੀਦਾ ਹੈ ਉੱਥੇ ਆਉਣ ਵਾਸਤੇ, ਪਰ ਇਦਾਂ ਕੋਈ ਕਰੇਗਾ ਨਹੀਂ।
ਤੇ ਜਿਹੜੇ ਨਹੀਂ ਆ ਰਹੇ, ਉਹਨਾਂ ਨੂੰ ਤੁਸੀਂ ਲੋਕ ਕੁਝ ਨਹੀਂ ਕਹੋਗੇ। ਸਾਡਾ ਤੇ ਉਹਨਾਂ ਤੇ ਜ਼ੋਰ ਚੱਲਦਾ ਹੈ ਜਿਹੜਾ ਨੀਵਣਾ ਚਾਹੁੰਦਾ ਹੈ ਤੇ ਅਸੀਂ ਉਹਨੂੰ ਦਬਾਉਣਾ ਚਾਹੁੰਦੇ ਹਾਂ। ਸਿੱਖੀ ਦਾ ਪ੍ਰਚਾਰ ਕਰਨ ਦੀ ਲੋੜ ਹੈ। ਪ੍ਰਚਾਰਕ ਸਾਰੇ ਤਨਖਾਹਾਂ ਵਾਲੇ ਨੇ, ਸਾਰੇ ਭੇਟਾ ਲੈ ਕੇ ਆਉਂਦੇ ਨੇ। ਕੌਣ ਹੈ ਜਿਹੜਾ ਆਪਣੇ ਘਰੋਂ ਤੇਲ ਖਰਚ ਕੇ ਆਉਂਦਾ ਹੈ? ਜਾਂ ਉਹ ਘਰੋਂ ਖਰਚਦਾ ਹੈ ਤੇ ਉਹ ਤੋਂ ਪੈਸਾ ਕਿੱਥੋਂ ਆਉਂਦਾ ਹੈ? ਗੁਰੂ ਨਾਨਕ ਸਾਹਿਬ ਸੀ ਜਿਨ੍ਹਾਂ ਦਾ ਪਿਤਾ ਪਟਵਾਰੀ ਹੈ ਤੇ ਪਿੱਛੇ ਜਾਇਦਾਦ ਦਾ ਢੇਰ ਲੱਗਿਆ ਪਿਆ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਤਾਂ ਅਸੀਂ ਸਾਰੇ ਪ੍ਰਚਾਰਕ ਹਾਂ ਨਾ। ਜੇ ਗੁਰੂ ਸਾਹਿਬ ਜੀ ਨੇ ਆਪਣੇ ਸਮੇਂ 'ਚ ਢਾਡੀਆਂ ਨੂੰ ਵੀ ਭੇਟਾਵਾਂ ਦਿੱਤੀਆਂ, ਗੁਰੂ ਅਰਜਨ ਸਾਹਿਬ ਜੀ ਨੇ ਬਾਬਾ ਸੱਤਾ ਜੀ ਬਲਵੰਡ ਜੀ ਨੂੰ ਤਨਖਾਹ ਤੇ ਰੱਖਿਆ, ਤੇ ਗੁਰੂ ਸਾਹਿਬ ਜੀ ਵੀ ਕਹਿ ਸਕਦੇ ਸੀ, ਭਾਈ ਕੀਰਤਨੀਏ ਤਨਖਾਹ ਤੇ ਨਹੀਂ ਰੱਖਣੇ। ਨਹੀਂ ਰੱਖੇ ਗਏ ਨੇ, ਢਾਡੀ ਤਨਖਾਹ ਤੇ ਰੱਖੇ ਗਏ ਨੇ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ। ਤੇ ਇਦਾਂ ਹੀ ਪਾਤਸ਼ਾਹ ਜੀ ਨੇ ਸਾਡੀ ਜ਼ਿੰਦਗੀ ਨੂੰ ਬਦਲਣ ਵਾਸਤੇ ਗੁਰਬਾਣੀ ਸਾਨੂੰ ਦੇ ਦਿੱਤੀ ਕਿ ਸਿੱਖੋ, ਸਾਨੂੰ ਨਾ ਆਵਾਜ਼ਾਂ ਮਾਰਦੇ ਰਹੋ, ਆਹ ਗੁਰਬਾਣੀ ਗੁਰੂ ਹੈ, ਇਹਨੂੰ ਪੜ੍ਹ ਕੇ ਸਮਝ ਕੇ ਆਪਣੇ ਜੀਵਨ 'ਚ ਵਸਾ ਲਿਓ। ਤੇ ਜਦੋਂ ਇਹਨੂੰ ਸਮਝਾਂਗੇ, ਫਿਰ ਗਿਆਨ ਦੀ ਹਨੇਰੀ ਆਉਣੀ ਹੀ ਆਉਣੀ ਹੈ। ਜਿਵੇਂ ਆਪਾਂ ਦੇਖਿਆ ਨਾ, ਆਹ ਕੁਝ ਸਾਲ ਪਹਿਲਾਂ ਜਦੋਂ ਪੁਲ ਬਣ ਰਹੇ ਸੀ ਸੜਕਾਂ ਤੇ, ਤੇ ਬੜੀ ਬੁਰੀ ਹਾਲਤ ਸੀ। ਜਦੋਂ ਥੱਲਿਓਂ ਦੀ ਲੰਘਣਾ, ਘੱਟਿਓ ਘੱਟੀ ਹੋ ਜਾਣਾ, ਕੱਪੜੇ ਖਰਾਬ ਹੋ ਜਾਣੇ, ਟ੍ਰੈਫਿਕ ਵੱਧ ਗਿਆ, ਲੋਕਾਂ ਨੇ ਬੜਾ ਰੌਲਾ ਪਾਇਆ, ਕਹਿੰਦੇ ਆਹ ਕਾਹਦਾ ਵਿਕਾਸ ਹੈ, ਕਿੰਨੇ ਕਿੰਨੇ ਸਾਲ ਸਮਾਂ ਖਰਾਬ ਕਰ ਦਿੱਤਾ, ਸਾਨੂੰ ਲੰਘਣ ਦੀ ਪ੍ਰੋਬਲਮ ਆ ਰਹੀ ਹੈ। ਪਰ ਜਦੋਂ ਉਹ ਪੁਲ ਬਣ ਕੇ ਤਿਆਰ ਹੋ ਗਏ, ਅੱਜ ਉਹੀ ਲੋਕ ਕਹਿੰਦੇ ਨੇ ਇਹ ਕੰਮ ਚੰਗਾ ਸੀ, ਅੱਜ ਤੇ ਜਿੱਥੇ 2.5 ਘੰਟੇ 3 ਲੱਗਦੇ ਸੀ, ਉੱਥੇ 1 ਘੰਟੇ 'ਚ ਪਹੁੰਚ ਰਹੇ ਹਾਂ। ਜਦੋਂ ਵੀ ਗਿਆਨ ਦੀ ਹਨੇਰੀ ਆਉਂਦੀ ਹੈ ਭਾਗਾਂ ਵਾਲਿਓ, ਜਦੋਂ ਵਿਕਾਸ ਦੀ ਹਨੇਰੀ ਆਉਂਦੀ ਹੈ, ਗਿਆਨ ਦੀ ਅੰਦਰ ਹਨੇਰੀ ਆਉਂਦੀ ਹੈ, ਉਦੋਂ ਬਹੁਤ ਕੁਝ ਇੱਧਰ ਉੱਧਰ ਹੁੰਦਾ ਹੈ। ਮਨੁੱਖ ਸ਼ਬਦਾਂ ਦੇ ਨਾਲ ਚੱਲਦਾ ਏ ਤੇ ਸ਼ਬਦਾਂ ਦੇ ਅਰਥ ਅਗਲਾ ਬੈਠਾ ਕੱਢੇਗਾ, ਜਿੱਦਾਂ ਤੁਸੀਂ ਹੁਣ ਕੱਢੋਗੇ ਇਸ ਵੀਡੀਓ ਦੇ ਕਿ ਇਹ ਕਈਆਂ ਨੇ ਕੋਈ ਟੈਗ ਲਾ ਦੇਣਾ, ਕਿਸੇ ਨੇ ਕੋਈ ਟੈਗ ਲਾ ਦੇਣਾ। ਆਪਾਂ ਗੁਰੂ ਨਾਨਕ ਦੇ ਘਰ ਦੇ ਪ੍ਰਚਾਰਕ ਆ। ਮੇਰਾ ਕਿਸੇ ਬਾਬੇ ਨਾਲ, ਕਿਸੇ ਸਾਧ ਨਾਲ ਕੋਈ ਚਮਚਾਗਿਰੀ ਵਾਲਾ ਸੁਭਾਅ ਨਹੀਂ ਹੈਗਾ ਕਿ ਅਸੀਂ ਚਮਚਾਗਿਰੀ ਕਰੀਏ। ਬਸ ਗੱਲ ਇਹ ਹੈ, ਜਿਹੜਾ ਸਿੱਖੀ ਦੀ ਗੱਲ ਕਰੇ ਉਹਦਾ ਸਾਥ ਦਿਓ। ਜਿਹੜਾ ਸਿੱਖੀ ਤੋਂ ਉਲਟ ਜਾਂਦੇ ਨੇ, ਆਹ ਹਵਨ ਕਰਾਉਂਦੇ ਫਿਰਦੇ ਨੇ, ਉੱਥੇ ਨਹਾਉਂਦੇ ਫਿਰਦੇ ਨੇ ਕੁੰਭ ਦੇ ਮੇਲਿਆਂ 'ਚ ਜਾ ਕੇ, ਜਿਹੜੇ ਆਪ ਖਾਣ ਵਾਸਤੇ ਤਿਲਕ ਲਾ ਲਾ ਕੇ ਬੱਕਰੇ ਵੱਢਦੇ ਫਿਰਦੇ ਨੇ, ਜਿਹੜੇ ਲੋਕਾਂ ਤੋਂ ਬੱਕਰੇ ਤੇ ਪੈਸੇ ਭੇਟਾ ਲੈਂਦੇ ਫਿਰਦੇ ਨੇ, ਉਹਨਾਂ ਨਾਲੋਂ ਤਾਂ ਰਣਜੀਤ ਸਿੰਘ 100 ਗੁਣਾ ਚੰਗਾ ਹੋਵੇਗਾ। ਉਹ ਲੰਗਰ ਵਾਸਤੇ ਭੇਟਾ ਲੈਂਦਾ ਹੈ, ਬੱਕਰੇ ਝਟਕਾਉਣ ਵਾਸਤੇ ਨਹੀਂ ਲੈਂਦਾ। ਉਹ ਕਿਸੇ ਨੂੰ ਗੁੰਮਰਾਹ ਨਹੀਂ ਕਰਦਾ ਕਿ ਤੇਰੇ ਘਰ 'ਚ ਆਹ ਫਲਾਨੀ ਆਤਮਾ ਤੁਰੀ ਫਿਰਦੀ ਹੈ, ਇਹਦਾ ਮੈਂ ਪਾਰ ਉਤਾਰਾ ਕਰ ਦਾਂਗਾ, ਮੈਨੂੰ ਇੰਨੇ ਪੈਸੇ ਦੇ। ਇਹਨਾਂ ਨਾਲੋਂ ਤਾਂ ਉਹ ਫਿਰ ਵੀ 100 ਗੁਣਾ ਚੰਗਾ ਏ। ਜਿਸ ਵੀ ਪਾਸੇ ਚੱਲਦੇ ਨੇ, ਦਿਲੋਂ ਚੱਲਦੇ ਨੇ। ਤੇ ਅਸੀਂ ਉਹਨਾਂ ਦਾ ਵਿਰੋਧ ਕਰਨ ਵਾਲੇ ਹਮੇਸ਼ਾ ਵਿਰੋਧ ਹੀ ਕਰਦੇ ਆ, ਕਿਉਂਕਿ ਸਾਨੂੰ ਸ਼ਕਲਾਂ ਨਾਲ ਵਿਰੋਧ ਹੈ। ਕਿਸੇ ਦਾ ਵੀ ਦੇਖ ਲਿਓ ਤੁਸੀਂ ਕਥਾ ਪਾ ਕੇ, ਭਾਈ ਬੰਤਾ ਸਿੰਘ ਦੀ ਕਥਾ ਆਵੇਗੀ ਨੈੱਟ ਦੇ ਉੱਤੇ ਜਾਂ ਫੇਸਬੁੱਕ ਤੇ, ਜਿਹੜੇ ਉਹਦੇ ਵਿਰੋਧੀ ਨੇ ਉਹਨਾਂ ਨੇ ਸੁਣਨਾ ਨਹੀਂ ਉਹ ਕੀ ਕਹਿ ਰਹੇ ਨੇ, ਉਹਨਾਂ ਨੇ ਉੱਥੇ ਕਮੈਂਟਾਂ ਦੇ ਵਿੱਚ ਬੁਰਾ ਭਲਾ ਕਹਿਣ ਲੱਗ ਜਾਣਾ। ਧੁੰਦਾ ਜੀ ਦੇ ਜਿਹੜੇ ਵਿਰੋਧੀ ਨੇ ਉਹਨਾਂ ਨੇ ਸੁਣਨਾ ਨਹੀਂ ਇਹ ਕਿਹੜੇ ਸ਼ਬਦ ਦੇ ਅਰਥ ਕਰ ਰਹੇ ਨੇ, ਕਿਵੇਂ ਕਰ ਰਹੇ ਨੇ, ਬਸ ਥੱਲੇ ਗਾਲਾਂ ਕੱਢਣ ਲੱਗ ਜਾਣੀਆਂ ਤੇ ਕੀ ਕੁਝ ਬੋਲਣਾ ਹੈ। ਇਦਾਂ ਹੀ ਭਾਈ ਪੰਥਪ੍ਰੀਤ ਸਿੰਘ ਹੈ, ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲਾ ਹੈ, ਭਾਈ ਹਰਪਾਲ ਸਿੰਘ ਫਤਿਹਗੜ੍ਹ ਵਾਲੇ, ਪ੍ਰਚਾਰਕ ਬੇਅੰਤ ਨੇ, ਪਰ ਸਾਥ ਕਿਸੇ ਕਿਸੇ ਦਾ ਦਿੰਦੀ ਹੈ ਸੰਗਤ। ਸੰਗਤ ਉਹਨਾਂ ਦਾ ਜ਼ਿਆਦਾ ਸਾਥ ਦਿੰਦੀ ਹੈ ਜਿਹੜਾ ਇੱਧਰ ਦੀ ਉੱਧਰ ਦੀ ਗੋਲ ਮੋਲ ਗੱਲ ਕਰੀ ਜਾਵੇ। ਭਾਈ ਪਿੰਦਰਪਾਲ ਸਿੰਘ ਵਾਂਗ ਗਿਆਨ ਬਹੁਤ ਹੈ, ਪਰ ਆਪਾਂ ਜਿੱਥੇ ਬੈਠ ਕੇ ਉਦਾਂ ਦੀ ਗੱਲ ਕਰਾਂਗੇ, ਆਪਾਂ ਉਸ ਗੱਲ ਨੂੰ ਟੋਕਣਾ ਨਹੀਂ। ਜੇ ਕਿਤੇ ਟੋਕਦੇ ਹੁੰਦੇ ਤੇ ਭਾਈ ਗੁਰਦਾਸ ਦੀਆਂ ਸਾਰੀਆਂ 12 ਪੌੜੀਆਂ ਉਹਨਾਂ ਨੇ ਵੀ ਪੜ੍ਹੀਆਂ ਨੇ, ਪਰ ਅੱਜ ਤੱਕ ਉਸ ਪੌੜੀ ਦੇ ਅਰਥ ਨਹੀਂ ਕੀਤੇ ਜਿਨ੍ਹਾਂ ਅਰਥਾਂ ਦੇ ਨਾਲ ਡੇਰਿਆਂ ਦੀ ਕਥਾ ਇਹਨਾਂ ਦੀ ਬੰਦ ਹੋ ਸਕਦੀ ਸੀ। ਸੋ ਇਸ ਕਰਕੇ ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ, ਉਸ ਹਨੇਰੀ ਦੇ ਅੰਦਰ ਮਨੁੱਖ ਇੱਕ ਵਾਰ ਘਿਰਦਾ ਜ਼ਰੂਰ ਹੈ, ਤੇ ਜੇ ਉਸ ਗਿਆਨ ਨੂੰ ਸਮਝ ਗਿਆ, ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਪਾਤਸ਼ਾਹ ਕਹਿੰਦੇ ਇਸ ਗਿਆਨ ਨੂੰ ਇਕੱਠਾ ਕਰਨਾ ਸੌਖਾ ਏ, ਇਸ ਗਿਆਨ ਨੂੰ ਆਪਣੇ ਜੀਵਨ 'ਚ ਵਸਾ ਕੇ ਉਹਦਾ ਲਾਹਾ ਲੈਣਾ ਬੜਾ ਔਖਾ ਏ। ਇਹ ਕਿੱਦਾਂ ਦਾ ਹੈ? ਗੁਰੂ ਰਾਮਦਾਸ ਜੀ ਕਹਿੰਦੇ, ਅਚਰ ਚਰੇ ਤਾਂ ਸਿੱਧ ਹੋਈ ਸਿੱਧੀ ਤੇ ਬੁੱਧ ਪਾਈ। ਅਚਰ ਚਰੇ, ਉਹ ਅਵਸਥਾ ਜਿਹਨੂੰ ਜਰਨਾ ਬੜਾ ਔਖਾ ਹੈ, ਪਰ ਜੇ ਕੋਈ ਜਰ ਜਾਵੇ ਤੇ ਉਹਦੇ ਜੀਵਨ ਨੂੰ ਗੁਰਬਾਣੀ ਬਦਲ ਦਿੰਦੀ ਹੈ। ਜੇ ਕੋ ਖਾਵੇ ਜੇ ਕੋ ਭੁੰਚੇ ਤਿਸ ਕਾ ਹੋਏ ਉਧਾਰੋ। ਜਿਹੜਾ ਇਸ ਗਿਆਨ ਨੂੰ ਖਾ ਕੇ ਪਚਾ ਲਵੇ, ਉਹਦਾ ਜੀਵਨ ਸਫਲਾ ਹੋ ਜਾਂਦਾ ਹੈ। ਸੋ ਸਾਰਿਆਂ ਨੂੰ ਲੋੜ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਪਾਤਸ਼ਾਹ ਜੀ ਨੇ ਕਿਸੇ ਪ੍ਰਚਾਰਕ ਨੂੰ, ਕਿਸੇ ਗ੍ਰੰਥੀ ਨੂੰ, ਕਿਸੇ ਢਾਡੀ ਨੂੰ, ਕਿਸੇ ਕਵੀਸ਼ਰ ਨੂੰ ਸਪੈਸ਼ਲ ਨਹੀਂ ਕਿਹਾ, ਨਾ ਇਹਨਾਂ ਅਖੌਤੀ ਸਾਧ ਬਾਬਿਆਂ ਨੂੰ ਕਿਹਾ ਏ ਕਿ ਤੁਸੀਂ ਸਪੈਸ਼ਲ ਪੜ੍ਹਿਓ ਬਾਣੀ, ਬਾਕੀ ਕਿਸੇ ਨੂੰ ਪੜ੍ਹਨ ਨਾ ਦਿਓ। ਪਾਤਸ਼ਾਹ ਨੇ ਸਾਰੇ ਸਿੱਖਾਂ ਨੂੰ ਆਵਾਜ਼ ਦਿੱਤੀ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਇੱਥੇ ਵੀ ਸਿੱਖਾਂ ਦੀ ਗੱਲ ਹੈ, ਕਿਸੇ ਸੰਤ ਬ੍ਰਹਮ ਗਿਆਨੀ ਦੀ ਗੱਲ ਨਹੀਂ ਹੈ, ਕਿਸੇ ਪ੍ਰਚਾਰਕ ਦੀ ਗੱਲ ਨਹੀਂ ਹੈ। ਜਿੰਨੀ ਵੀ ਬਾਣੀ ਪੜ੍ਹੋਗੇ, ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣ ਵਾਸਤੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਕਲ ਜਹਾਨੇ, ਕਿਸੇ ਨੂੰ